ਸਰ, ਗੱਲ ਅਸੀਂ ਇਹ ਅੱਗੇ ਐਸਡੀਐਮ ਸਾਹਿਬ ਨਾਲ ਵੀ ਇਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜਾ ਵਾ ਮੌਕੇ ਤੇ ਆ ਕੇ ਕਿਉਂ ਕੀਤਾ ਜਾਂਦਾ ਵਾ, ਕਿਉਂਕਿ ਜੇ ਕਿਸਾਨਾਂ ਨੇ ਧਰਨਾ ਨਾ ਲਾਉਣਾ ਹੁੰਦਾ ਤੇ ਅੱਜ ਮੇਬੀ ਨਹੀਂ ਕਿਸਾਨ ਆਉਣੀਆਂ ਸੀਗੀਆਂ ਮਸ਼ੀਨਾਂ।
ਨਹੀਂ ਨਹੀਂ, ਕੰਮ ਤਾਂ ਪਹਿਲਾਂ ਇਹ ਮਿੱਟੀ ਚੱਕਣ ਦੇ ਨਾ ਟੈਂਡਰ ਹੁੰਦੇ ਆ ਇਰੀਗੇਸ਼ਨ ਵੱਲੋਂ, ਇਹ ਚੱਲ ਰਿਹਾ ਸੀ ਤਾਂ ਮਹੀਨੇ ਦਾ ਕੰਮ ਚੱਲ ਰਿਹਾ।
ਜੀ ਸਰ, ਅੱਗੇ ਪਿਛਲੇ ਹੁਣ ਸਾਲ ਇੱਕ ਪੂਰਾ ਹੋ ਗਿਆ ਹੜ੍ਹ ਆ ਗਿਆ ਨੂੰ, ਉਦੋਂ ਦਾ ਕੋਈ ਵੀ ਇੱਥੇ ਕੋਈ ਕੰਮ ਨਹੀਂ ਕੀਤਾ ਗਿਆ। ਇਹ ਕਿਉਂ ਹਰ ਵਾਰ ਇਦਾਂ ਕੀਤਾ ਜਾ ਰਿਹਾ?
ਨਹੀਂ ਨਹੀਂ, ਸੀਜ਼ਨ ਚੱਲ ਚੱਲ ਰਿਹਾ ਸੀ ਕੰਮ, ਚੱਲਦੇ ਕੰਮ 'ਚ ਪਾਣੀ ਆ ਗਿਆ ਨਾ।
ਕਿਉਂਕਿ ਸਰ ਸਰ ਹੜ੍ਹ ਇਹ ਪਹਿਲੀ ਵਾਰ ਨਹੀਂ ਆਇਆ, ਅੱਗੇ ਤੋਂ ਇੰਨੇ ਸਾਲ ਹੋ ਚੁੱਕੇ ਆ, ਉਦੋਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ।
ਕੰਮ ਕੰਮ ਚਾਰ ਜਿਹੜੇ ਨਾ ਉਹ ਦੇਖ ਕੇ ਆਓ, ਪੁਲ ਤੇ ਚਾਰ ਪੌੜ ਖਾਲੀ ਹੋ ਗਏ, ਇਧਰਲੇ ਪਾਸੇ ਕਰਨਾ ਸੀ, ਉਧਰੋਂ ਪਾਣੀ ਰਾਤ ਰਾਤ ਨੂੰ ਛੱਡਤਾ ਕਿਸੇ ਨੇ ਸ਼ਰਾਰਤ ਨਾਲ ਉਹ ਬੰਨ ਤੋੜਤਾ।
ਜੀ ਹੂੰ ਸਰ, ਇਹ ਇਸ ਮਹੀਨੇ ਦੀ ਗੱਲ ਕਰ ਰਹੇ ਆ, ਬਟ ਇਹ ਪਿਛਲੇ ਛੇ ਮਹੀਨਿਆਂ ਤੋਂ ਜਿਹੜਾ ਵਾ ਖਾਲੀ ਪਿਆ, ਉਹਦਾ ਸੁੱਕਾ ਹੀ ਹੈ। ਜਿਉਂ ਹੜ੍ਹ ਆਇਆ ਉਦੋਂ ਬਾਅਦ ਚ ਪਾਣੀ ਨਹੀਂ ਸੀਗਾ ਇਸ ਦਰਿਆ ਦੇ ਵਿੱਚ, ਉਦੋਂ ਦਾ ਕਿਉਂ ਨਹੀਂ ਕੰਮ ਕੀਤਾ ਗਿਆ ਕੋਈ?
ਨਹੀਂ, ਪਾਣੀ ਤਾਂ ਚੱਲਦਾ ਹੀ ਰਿਹਾ, ਕਦੇ ਆ ਕੇ ਵੇਖਿਆ ਕਰੋ ਨਾ।
ਇਹ ਸਰ ਅਸੀਂ ਆ ਕੇ ਦੇਖਦੇ ਆ, ਅਸੀਂ ਹਰ ਵਾਰ ਰਿਪੋਰਟ ਸਾਡੇ ਕੋਲ ਹੁੰਦੀ ਆ, ਕਿਸਾਨ ਮੌਜੂਦਾ ਸਾਨੂੰ ਦੱਸਦੇ ਆ ਕਿ ਉਹਨਾਂ ਦੀਆਂ ਪੈਲੀਆਂ ਵਿੱਚ ਇੱਕ ਨਾਲੀ ਦੀ ਤਰ੍ਹਾਂ ਜਿਹੜਾ ਇਹ ਦਰਿਆ ਵਹਿੰਦਾ ਵਾ ਉੱਦਾਂ ਸਾਰਾ ਸਾਲ।
ਨਾ ਨਹੀਂ, ਪਾਣੀ ਤਾਂ ਹੁੰਦਾ ਹੀ ਹੈ ਇੱਧਰ। ਜਿੰਨਾ ਚਿਰ ਜਿੰਨਾ ਚਿਰ ਤੁਸੀਂ ਮੌਕਾ ਨਹੀਂ ਦੇਖਦੇ ਨਾ, ਉੱਥੇ ਫਸਲ ਬੀਜੀ ਹੋਈ ਆ, ਉਹਨੂੰ ਫਸਲ ਨੂੰ ਕਿਵੇਂ ਬੀਜਦੀ
ਜੀ ਸਰ, ਸਾਡੇ ਕੋਲ ਸਾਰੇ ਸ਼ਾਰਟ ਹੈਗੇ ਆ, ਅਸੀਂ ਜਾ ਕੇ ਅਪਡੇਟ ਕਰਦੇ ਆ।
ਉਹੀ ਹੈ ਨਾ, ਫਸਲ ਫ- ਫਸਲ ਵੀ ਫਾਰਮਰਸ ਦੀ ਹੈ ਨਾ, ਉੱਥੇ ਫਸਲ ਕਿਸੇ ਦੀ ਵਾਹ ਨਹੀਂ ਸਕਦੇ।
ਹਾਲਾਂਕਿ ਜਿਹੜੇ ਜੀ ਜੀ ਚਲੋ ਦੇਖਦੇ ਆ ਹੋਰ ਵੀ ਇੱਥੇ ਕਿਸਾਨ ਜਿਹੜੇ ਇਸ ਟਾਈਮ ਡਟੇ ਹੋਏ ਆ, ਕਿਉਂਕਿ ਉਹਨਾਂ ਨੂੰ ਹਾਲੇ ਤੱਕ ਕੋਈ। ਦੋਸਤੋ, ਇਸ ਵਕਤ ਗਿੱਦੜਪਿੰਡੀ ਦਾਰੇਵਾਲ ਪੁਲ ਦੇ ਉੱਪਰ ਮੌਜੂਦ ਆ, ਜਿਹੜਾ ਕਿ ਜਿਹੜਾ ਇੱਧਰ ਦੁਆਬਾ ਤੇ ਮਾਲਵੇ ਨੂੰ ਜਿਹੜਾ ਦੋ ਜੋੜਦਾ ਪੁਲ ਵਾ, ਸਤਲੁਜ ਦਰਿਆ ਦੇ ਉੱਪਰ ਬਣਿਆ ਹੋਇਆ। ਇੱਥੇ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਵਾ, ਕਿਸਾਨ ਇੱਥੇ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮਸਲਾ ਕੀ ਆ ਹੁਣ ਤੇ ਗਾਂਹ ਜਿਹੜਾ ਸਰਕਾਰੀ ਅਧਿਕਾਰੀ ਆਏ ਵੀ ਆ, ਪਰੰਤੂ ਮੰਨਦੇ ਕਿਉਂ ਨਹੀਂ ਪਏ? ਇਸ ਟਾਈਮ ਹੜ੍ਹ ਰੋਕੂ ਕਮੇਟੀ ਜਿਹੜੇ ਪ੍ਰਧਾਨ ਆ ਗੁਰਵਿੰਦਰ ਸਿੰਘ ਲੀਡਰ ਸਾਡੇ ਨਾਲ ਮੌਜੂਦ ਰਹਿਣਗੇ। ਸਰ, ਕੀ ਮਸਲਾ ਕਿ ਜਿਹੜਾ ਹੁਣ ਹਰ ਵਾਰ ਜਿਹੜਾ ਹੜ੍ਹ ਆਉਂਦਾ ਵਾ, ਇਹ ਇਲਾਕਾ ਡੁੱਬਿਆ ਜਾਂਦਾ ਵਾ ਸਰਕਾਰਾਂ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ?
ਇਹ ਜੀ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪ ਜੀ ਨੂੰ ਪਤਾ ਹੈ ਸਤਲੁਜ ਦਰਿਆ ਦਾ ਜਿਹੜਾ ਰੇਲਵੇ ਦਾ ਪੁਲ ਆ, ਇਹਦੇ ਥੱਲੇ ਮਿੱਟੀ ਜੰਮਣ ਕਰਕੇ ਉੱਨੀ ਦੋ ਹਜ਼ਾਰ ਅੱਠ, ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ।
ਜੀ ਜੀ
ਤੇਈ ਹਜ਼ਾਰ ਦੋ ਤੇਈ ਦੇ ਹੜ੍ਹ ਤੋਂ ਬਾਅਦ ਇਹ ਜਿਹੜਾ ਰੇਲਵੇ ਦਾ ਪਾਸੇ ਵਾਲੀਆਂ ਵਾੜਾਂ ਵੱਢ ਕੇ ਦਰਿਆ ਦੇ ਵਿੱਚ ਸਿੱਟੀਆਂ ਗਈਆਂ, ਜਿਹੜੀਆਂ ਮਤਲਬ ਕਿ ਬਹੁਤ ਵੱਡੀ ਇੱਕ ਪਹਾੜ ਆਉਣ ਦੀ ਰੁਕਾਵਟ ਬਣੀ ਹੈ, ਜਿਹਦੇ ਵਿੱਚ ਦੇਖਿਆ ਜਾ ਸਕਦਾ ਹੋਵੇ ਵੱਡੇ ਵੱਡੇ ਗਾਡਰ ਪਏ ਆ, ਸਲੀਪਰ ਸਿੱਟੇ, ਜੋ ਮਟੀਰੀਅਲ ਇਹਦੇ ਵਿੱਚ ਸਿੱਟ ਦਿੱਤਾ ਗਿਆ। ਉਸ ਦੇ ਸਬੰਧ ਵਿੱਚ ਅਸੀਂ ਪਰਸੋਂ ਇਕੱਠ ਕੀਤਾ ਸੀ ਵੀ ਇਹ ਮਤਲਬ ਕਢਾਏ ਜਾਣ, ਪਰ ਪ੍ਰਸ਼ਾਸਨ ਨੇ ਆ ਪਿੱਛੇ ਮਿੱਟੀ ਦਾ ਕਾਰ ਚੱਲਦਾ ਸੀ, ਨਿਸ਼ਾਨਦੇਹੀ ਕਾਫੀ ਚਿਰ ਤੋਂ ਹੋਈ ਆ।
ਜੀ
ਇਹ ਕ- ਵਿੱਚ ਜਿਹੜੇ ਕਿਸਾਨ ਨਜਾਇਜ਼ ਤੌਰ ਤੇ ਕਬਜ਼ਾ ਕੀਤਾ, ਉਹ ਰੁਕਾਵਟ ਖੜੀ ਕਰਦੇ ਸੀ, ਪ੍ਰਸ਼ਾਸਨ ਉਹਨਾਂ ਦੇ ਸਖਤੀ ਨਹੀਂ ਕਰਦਾ ਸੀ।
ਪਰ ਕੱਲ ਇਹਨਾਂ ਨੇ ਜਦੋਂ ਕੰਮ ਨੂੰ ਦੇਖਿਆ, ਇਹਨਾਂ ਨੇ ਪਾਣੀ ਦਾ ਵੱਢ ਕੇ ਉੱਥੇ ਲੀਹਾਂ 'ਚ ਪਾਣੀ ਪਾ ਦਿੱਤਾ, ਜਿਸ ਦੇ ਰੋਸ ਵਜੋਂ ਵਜੋਂ ਅਸੀਂ ਅੱਜ ਧਰਨਾ ਲਾਇਆ ਔਰ ਪ੍ਰਸ਼ਾਸਨ ਨੇ ਸਿਰ ਸਾਨੂੰ ਵਿਸ਼ਵਾਸ ਦਿਵਾਇਆ, ਤੁਸੀਂ ਨਾਲ ਚਲੋ, ਆਪਾਂ ਕੰਮ ਚਲਾਉਣੇ ਆ। ਉਹਨਾਂ ਲੋਕਾਂ ਨੇ ਝੋਨੇ ਲਾਏ ਹੋਏ ਆ, ਉਹਨਾਂ ਦੇ ਇੰਜਣ ਚੱਲਦੇ ਆ। ਪ੍ਰਸ਼ਾਸਨ ਨੇ ਕਹਿੰਦੇ ਇੰਜਣ ਨਹੀਂ ਬੰਦ ਹੋਏ। ਅਸੀਂ ਫਿਰ ਆਣ ਕੇ ਧਰਨੇ ਲਾਏ ਆ। ਹੁਣ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਆ ਵੀ ਇਹ ਜਿੰਨਾ ਚਿਰ ਇਹਨਾਂ ਬੰਦਿਆਂ ਜਿਨ੍ਹਾਂ ਨੇ ਬੰਨ ਵੱਢਿਆ, ਪਾਣੀ ਪਾਇਆ, ਉਹਨਾਂ ਦੇ ਤੁਰੰਤ ਬੰਨ ਵੱਢਣ ਦਾ, ਸਰਕਾਰੀ ਕੰਮ ਰੁਕਾਵਟ ਪਾਉਣ ਦਾ ਪਰਚਾ ਦਰਜ ਕੀਤਾ ਜਾਵੇ।
ਜਿਹੜਾ ਮੇਨ ਮਕਸਦ ਅੱਜ ਆਪਣਾ ਬੈਠਣ ਦਾ ਉਹ ਇਹੀ ਹੈ ਕਿ ਹੜ੍ਹ ਹਰ ਵਾਰ ਆਉਂਦੇ ਆ ਤੇ ਜਿਹੜਾ ਵਾ ਰੋਕਥਾਮ ਵਾਸਤੇ ਸਰਕਾਰਾਂ ਵੱਲੋਂ ਨਹੀਂ ਕੁਛ ਕੀਤਾ ਜਾਂਦਾ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਹੁਣ ਹੜ੍ਹ ਆਉਣ ਦਾ ਮੌਸਮ ਆ ਗਿਆ ਵਾ ਤੇ ਉਧਰੋਂ ਸਰਕਾਰੀ ਜਿਹੜੇ ਆ ਚੱਕੀ ਫਿਰਦੇ ਆਪਦੇ ਸੰਦ ਭਾਂਡੇ।
ਦੇਖੋ ਜੀ, ਇਹ ਇਹ ਅਸੀਂ ਫਰਵਰੀ ਤੋਂ ਐਸਡੀਐਮ ਸਾਹਿਬ ਨੂੰ ਮਿਲ ਰਹੇ ਆ।
ਹੂੰ
ਐਸਡੀਐਮ ਨੂੰ ਫਰਵਰੀ ਤੋਂ ਕਹਿ ਰਹੇ ਆ ਵੀ ਸਾਡੇ ਜੇ ਮਿੱਟੀ ਨਾ ਚੱਕ ਹੋਈ, ਸਾਡਾ ਕੋਈ ਹੱਲ ਨਹੀਂ, ਵੀ ਹਰ ਸਾਲ ਪਹਿਲਾਂ ਹੀ ਪੋਸਟਰ ਛਪਾ ਲਿਆ ਕਰੋ ਵੀ ਫਲਾਣੇ ਨੇ ਹੜ੍ਹ ਦੇ ਬਰਾਤ ਆਹ ਕੰਮ ਕਾਰਜ ਕਰ ਲਿਆ, ਹੜ੍ਹਾਂ ਤੋਂ ਅਸੀਂ ਰਾਹਤ ਕੀ ਦੇ ਦਿਆਂਗੇ।
ਜੀ।
ਇਹਨਾਂ ਹੁੰਦਾ ਜੀ ਅਸੀਂ ਪ੍ਰਬੰਧ ਕਰ ਲਿਆ, ਲੋਕਾਂ ਨੂੰ ਸੂਚਿਤ ਕਰਤਾ ਵੀ ਹੜ੍ਹ ਆ ਰਿਹਾ।
ਜੀ।
ਇਹ ਕੋਈ ਹੱਲ ਨਹੀਂ ਹੈ।
ਹੂੰ
ਇਹ ਬੰਨਾਂ ਨੂੰ ਉੱਚਾ ਚੌੜਾ ਕਰਨ ਵਾਸਤੇ ਇਹਨਾਂ ਦੇ ਮਿੱਟੀ ਦੀ ਲੋੜ ਆ, ਦਰਿਆ ਨੂੰ ਡੂੰਘਾ ਕਰਨ ਦੀ ਮਿੱਟੀ ਪੱਟਣ ਦੀ ਲੋੜ ਆ।
ਹਾਂਜੀ।
ਅਸੀਂ ਸਰਕਾਰ ਨੂੰ ਹੜ੍ਹ ਰੋਕੂ ਕਮੇਟੀ ਦੇ ਇਲਾਕੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਸੀ ਵੀ ਸਾਨੂੰ ਇਹ ਦਰਿਆ ਚੋਂ ਮਿੱਟੀ ਕੱਢਣ ਦੀ ਇਜਾਜ਼ਤ ਦਿੱਤੀ ਜਾਵੇ, ਜਿੱਥੇ ਸਰਕਾਰ ਦਾ ਕੋਈ ਰੁਪਈਆ ਨਹੀਂ ਲੱਗਦਾ।
ਹੂੰ
ਅਸੀਂ ਲੋਕਾਂ ਦੀ ਹੈਲਪ ਨਾਲ, ਐਨ ਆਰ ਆਈਆਂ ਦੀ ਸੰਸਥਾ ਨਾਲ, ਬਾਬਾ ਜੀ ਦੀ ਅਗਵਾਈ ਚ ਲੈ ਕੇ ਇਹ ਮਿੱਟੀ ਪੱਟ ਕੇ ਬੰਨਾਂ ਤੇ ਪਾਉਣੀ ਸੀ।
ਹੂੰ
ਹੁਣ ਸਰਕਾਰ ਦੀਆਂ ਇਹ ਪਤਾ ਨਹੀਂ ਕੀ ਇਹ ਡਰੇਨ ਡਿਪਾਰਟਮੈਂਟ ਦੀ ਕੀ ਇਹ ਪਾਲਿਸੀ ਆ, ਇਹ ਮਿੱਟੀ ਨੂੰ ਗਿਆਰਾਂ ਕਰੋੜ ਦੀ ਵੇਚਿਆ ਗਿਆ ਔਰ ਬੰਨਾ ਸਾਡਿਆਂ ਦੇ ਮਿੱਟੀ ਸਰਕਾਰ ਨੂੰ ਪੈਸੇ ਜਮ੍ਹਾਂ ਹੋਏ ਆ ਮਿੱਟੀ ਚੱਕਣ ਦੇ।
ਇਹ ਕਿਹਨਾਂ ਵੱਲੋਂ ਵੇਚਿਆ ਗਿਆ ਸਰਕਾਰੀ? ਓਕੇ।
ਇਹ ਮਿੱਟੀ ਸੜਕਾਂ ਤੇ ਜਾਂਦੀ ਆ ਔਰ ਜਿਹੜੀ ਬੰਨਾਂ ਦੇ ਮਿੱਟੀ ਪੈਣੀ ਆ, ਇਹ ਮਿੱਟੀ ਬਹੁਤ ਪੱਕੀ ਆ ਔਰ ਜਿਹੜੀ ਬੰਨਾਂ ਦੇ ਪੈ ਰਹੀ ਆ ਉਹ ਮੁੱਲ ਖਰੀਦ ਕੇ ਮਿੱਟੀ ਪਾਉਂਦੇ, ਪਰ ਉਹ ਪੱਕੀ ਨਹੀਂ।
ਹੂੰ ਪਰ ਇਹ ਇਮਾਨਦਾਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ ਕਿ ਆੜਾ ਮਿੱਟੀ ਵੀ ਖਾਧੀ ਜਾ ਰਹੀ ਆ?
ਅਸਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇਹ ਮਿੱਟੀ ਜਿਹੜੀ ਪਾਸੇ ਵੇਚਣ ਦੀ ਬਜਾਏ ਇਹ ਮਿੱਟੀ ਜਿਹੜੀ ਆ ਇਹ ਬੰਨਾਂ ਤੇ ਪੈਣੀ ਚਾਹੀਦੀ ਆ।
ਹੂੰ ਹੂੰ
ਇਹ ਗੱਲ ਅਸੀਂ ਹੋਰ ਵੀ ਕਹਿਣੀ ਚਾਹੁੰਦੇ, ਇਹ ਸਤਲੁਜ ਦਰਿਆ ਦਾ ਜਿਹੜਾ ਬੰਨ ਆ, ਪੁਲ ਆ, ਚੌਵੀ ਨੰਬਰ ਪੁਲ ਦੇ ਦੋ ਦੋ ਕਿਲੋਮੀਟਰ ਦੋਨੇ ਬੰਨੇ, ਇਹ ਤੇ ਕੋਈ ਮਾਈਨ ਐਕਟ ਨਹੀਂ ਚਾਹੀਦਾ।
ਹੂੰ
ਇਹ ਹਰ ਬੰਦੇ ਦੀ ਖੁੱਲੀ ਚਾਹੀਦੀ ਹੈ ਤੇ ਕੋਈ ਪਾਬੰਦੀ ਨਹੀਂ ਚਾਹੀਦੀ। ਆਦੀ ਪੂਰਤੀ ਲਈ ਕੋਈ ਬੰਨਾਂ ਦੇ ਪਾਵੇ, ਕੋਈ ਸਕੂਲ 'ਚ ਪਾਵੇ, ਕੋਈ ਰਾਸਤੇ ਪਾਵੇ, ਕੋਈ ਘਰ 'ਚ ਪਾਵੇ, ਪਿੱਛੋਂ ਜਿੱਥੋਂ ਮਰਜ਼ੀ ਮਿੱਟੀ ਆਵੇ, ਇੱਥੇ ਬਲੌਕ ਹੋਵੇ, ਲੋਕ ਹਰ ਸਾਲ ਕੱਢੀ ਜਾਣ, ਹੜ੍ਹਾਂ ਤੋਂ ਬਚਾਇਆ ਜਾ ਸਕਦਾ।
ਹੂੰ ਹੂੰ ਹੂੰ
ਅੱਛਾ ਪ੍ਰਧਾਨ ਜੀ, ਇੱਕ ਹੋਰ ਸੀ ਵੀ ਇਹ ਤੁਹਾਨੂੰ ਲੱਗਦਾ ਨਹੀਂ ਵੀ ਇਹਦਾ ਲਿਮਟਿਡ ਟਾਈਮ ਚਾਹੀਦਾ ਸੀ ਜੇ ਉਹਨਾਂ ਠੇਕਾ ਦਿੱਤਾ ਵਾ ਗਿਆਰਾਂ
ਔਰ ਜਿੱਥੇ ਦੇਖੋ ਜੀ, ਲਿਮਟਿਡ ਟਾਈਮ ਚਾਹੀਦਾ ਸੀ, ਜੂਨ ਤੋਂ ਪਹਿਲਾਂ ਪਹਿਲਾਂ ਮੁੱਕ ਜਾਣੀ ਚਾਹੀਦੀ ਸੀ,
ਖਤਮ ਹੋਣਾ ਚਾਹੀਦਾ ਸੀ?
ਹੂੰ
ਇਹ ਜੂਨ ਜਾ ਕੇ ਤੇ ਚਲਾਉਂਦੇ ਆ।
ਹੂੰ
ਤੇ ਇਹਨਾਂ ਦਾ ਕਿੰਨਾ ਪੀਰੀਅਡ ਆ ਜਿਹੜਾ ਠੇਕਾ ਦਿੱਤਾ?
ਦੇਖੋ ਜੀ, ਇਹ ਪੀਰੀਅਡ ਦਾ ਮੈਨੂੰ ਟਾਈਮ ਨਾਲ ਪਤਾ ਨਹੀਂ, ਪਰ ਮਸਲਾ ਮਸਲਾ
ਇਹਦਾ ਮਤਲਬ ਇਹ ਜੇ ਜੇ ਸੜਕਾਂ ਵਾਲਿਆਂ ਨੇ ਪੰਜ ਸਾਲ ਠੇਕਾ ਆਪਦਾ ਚਲਾਉਣਾ ਹੋਊ ਸੜਕ ਬਣਾਉਣ ਦਾ, ਉਹ ਪੰਜ ਸਾਲ ਇੱਥੋਂ ਮਿੱਟੀ ਤੇ ਜਾਣਗੇ ਤੇ ਤੁਹਾਨੂੰ ਪੰਜ ਸਾਲ ਡੋਬਣਗੇ।
ਜੋ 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 ਮਤਲਬ ਕਿ ਸਾਨੂੰ ਪਤਾ ਲੱਗ ਰਿਹਾ, ਠੇਕੇਦਾਰ ਮਿੱਟੀ ਚੱਕਣ ਨੂੰ ਬਹੁਤ ਕਾਹਲੇ ਆ।
ਹੂੰ।
ਮਤਲਬ ਕਿ ਉਹ ਦੂਸਰੇ ਬੰਦੇ ਜਿਹੜੇ ਨਜਾਇਜ਼ ਕਬਜ਼ਾ ਕੀਤੇ ਉਹ ਡਿੱਕਾ ਪਾਉਂਦੇ ਆ। ਉਹਨਾਂ ਨੇ ਵੀ ਆਪਦਾ ਰੋਸ ਪ੍ਰਸ਼ਾਸਨ ਕੋਲ ਜ਼ਾਹਰ ਕੀਤਾ ਵੀ ਸਾਨੂੰ ਨਜਾਇਜ਼ ਮਸ਼ੀਨਰੀ ਦਾ ਖਰਚਾ ਪੈਂਦਾ, ਵੀ ਸਾਡਾ ਨੁਕਸਾਨ ਹੁੰਦਾ ਇਸ ਗੱਲ ਦਾ, ਤੁਰੰਤ ਸਾਡੇ ਨਾਲ ਐਕਸ਼ਨ ਲਿਆ ਜਾਵੇ।
ਹੂੰ। ਹੂੰ।
ਅੱਜ ਇਹਨਾਂ ਨੂੰ ਕਿਹਾ ਆ ਐਸਡੀਐਮ ਸਾਹਿਬ ਨੂੰ ਵੀ ਇੱਥੇ ਪੂਰਾ ਕਬਜ਼ਾ ਲਓ, ਇਹਨਾਂ ਦੇ ਝੋਨਿਆਂ ਤੋਂ ਪਾਣੀ ਕੱਟ ਬੰਦ ਕਰੋ, ਇਹਨਾਂ ਦੇ ਇੰਜਣ ਚੱਕੋ।
ਹੂੰ। ਹੂੰ।
ਜਿੰਨਾ ਚਿਰ ਇਹਨਾਂ ਦੇ ਐਕਸ਼ਨ ਨਹੀਂ ਲੈਂਦੇ ਓਨਾ ਚਿਰ ਮਤਲਬ ਕਿ ਇਸ ਦਾ ਮਸਲਾ ਹੱਲ ਨਹੀਂ ਹੁੰਦਾ, ਕਿਉਂ ਦਰਿਆ ਨੂੰ ਜਿੰਨਾ ਚਿਰ ਖੁੱਲ੍ਹਾ ਨਹੀਂ ਕੀਤਾ ਪਾਣੀ ਦਾ ਵਹਾਅ ਨਹੀਂ ਬਣਦਾ।
ਜੀ।
ਇਹ ਬਹੁਤ ਵੱਡਾ ਨੁਕਸਾਨ ਵਾਲੀ ਗੱਲ ਆ, ਖਾੜ ਦਾ ਖਤਰਾ ਬਣਿਆ ਹੋਇਆ, ਲੋਕਾਂ ਦੇ ਸਹਿਮ ਦਾ ਮਾਹੌਲ ਆ।
ਹੁਣ ਤੁਸੀਂ ਇਹ ਆਵਾਜਾਈ ਖੋਲ ਦਿੱਤੀ ਹੈ ਜੀ?
ਨਹੀਂ ਜੀ, ਆਵਾਜਾਈ ਨਹੀਂ ਖੋਲੀ, ਇੱਕ ਮਸ਼ੀਨ ਲਗਾਈ ਆ ਜਿਹੜੀ ਇਸੇ ਮਿੱਟੀ ਪੱਟਣ ਵਾਸਤੇ ਆਈ ਆ।
ਅੱਛਾ ਜੀ।
ਇਹਨਾਂ ਨੂੰ ਕਿਹਾ ਕਾਰ ਚਲਾਓ, ਵੱਡੀ ਪੱਧਰ ਤੇ ਕਾਰ ਚਲਾਓ, ਜਿੱਥੇ ਲੋੜ ਆ ਪ੍ਰਸ਼ਾਸਨ ਕਿਹਾ ਸਾਡੀ ਲੋੜ ਆ ਅਸੀਂ ਆਵਾਂਗੇ, ਪਰ ਇੱਥੇ ਅਸੀਂ ਅੱਜ ਮਜਬੂਰੀ ਵਾਸਤੇ ਧਰਨਾ ਲਾਇਆ, ਕੋਈ ਸ਼ੌਕ ਨਹੀਂ, ਕੋਈ ਸਾਡਾ ਕੋਈ ਪੋਲੀਟੀਕਲ ਮਾਮਲਾ ਨਹੀਂ ਵੀ ਅਸੀਂ ਕੋਈ ਇਹਨੂੰ ਸੁਰਖੀਆਂ ਲਿਆਉਣ ਵਾਸਤੇ ਲਾਇਆ।
ਹੋਰ ਕਿਸਾਨ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਸਾਰੇ ਕਹਿੰਦੇ ਆ ਕਿ ਅਧਿਕਾਰੀ ਵੀ ਆ ਗਏ, ਤੀਜੇ ਦਿਨ ਆ ਕੇ ਧਰਨਾ ਲਾ ਲੈਂਦੇ ਆ।
ਬਿਲਕੁਲ ਗਲਤ ਹੈ।
ਵੀ ਤੁਸੀਂ ਇਹ ਵਿਹਲੇ ਆ ਇਹਨਾਂ ਕੰਮਾਂ ਵਾਸਤੇ ਜਾਂ ਕੀ?
ਇੱਕ ਮਿੰਟ ਕੋਲੋਂ ਸਾਡਾ ਵੇਲ ਨਹੀਂ।
ਹੂੰ।
ਸਰਕਾਰਾਂ ਨੇ ਸਾਨੂੰ ਇੰਨਾ ਤੰਗ ਕੀਤਾ, ਹਰ ਸਾਲ ਹਰ ਸਾਲ ਡੋਬ ਗਏ ਤੇ ਸਾਨੂੰ ਕਹਿੰਦੇ ਪੰਜ ਸੌ ਲੈ ਲਓ, ਸੱਤ ਸੌ ਲੈ ਲਓ, ਸਾਨੂੰ ਮੁਆਵਜ਼ਾ ਕਹਿ ਕੇ ਮੁਆਵਜ਼ਾ ਵੀ ਨਹੀਂ ਮਿਲਿਆ।
ਕੀ ਮਜਬੂਰੀਆਂ ਤੁਹਾਡੀਆਂ? ਹੂੰ। ਤੁਹਾਨੂੰ ਨਹੀਂ ਲੱਗਦਾ ਕਿ ਅੰਨਦਾਤੇ ਦੇ ਨਾਲ ਇਹ ਟਿੱਚਰਾਂ ਹੋ ਰਹੀਆਂ?
ਟੀਚਰਾਂ ਛੱਡਿਆ, ਪੂਰਾ ਵੱਡਾ ਮਜ਼ਾਕ ਆ।
ਹੂੰ। ਵੀ ਅਠਾਹਠ ਸੌ ਰੁਪਈਆ ਦੇਤਾ ਜੀ ਕਿਸਾਨ ਦਾ ਪੂਰਾ ਹੋ ਗਿਆ।
ਅਠਾਹਠ ਸੌ ਪੰਦਰਾਂ ਹਜ਼ਾਰ ਕਹਿ ਕੇ ਅਠਾਹਠ ਸੌ ਦੇਤਾ।
ਕੀ ਤੁਸੀਂ ਇੱਕ ਕਿੱਲੇ ਚੋਂ ਅਠਾਹਠ ਸੌ ਰੁਪਈਆ ਕਮਾਉਂਦੇ ਆ?
ਕੋਈ ਨਹੀਂ, ਸਾਡਾ ਅਠਾਹਠ ਸੌ ਦਾ ਕੋਈ ਸਾਡਾ ਤਾਂ ਇੱਕ ਮਿੰਟ ਦਾ ਵੇਲ ਨਹੀਂ, ਅਸੀਂ ਮਜਬੂਰੀ ਬੈਠੇ ਆ ਇੱਥੇ ਆ ਕੇ।
ਸੋਚਣ ਵਾਲੀ ਗੱਲ ਆ ਇੱਕ। ਹੂੰ।
ਤੇ ਜੇ ਇਹ ਸਰਕਾਰ ਜਿਹੜੀ ਹੈ ਅੰਨੀ ਬੋਲੀ ਸਰਕਾਰ ਹੈ, ਇਹ ਨਹੀਂ ਕਿਸੇ ਦੀ ਸੁਣਦੀ।
ਹੂੰ। ਹੂੰ।
ਹਰ ਸਾਲ ਸਾਨੂੰ ਡੋਬ ਕੇ ਤੇ ਸਾਡਾ ਮਜ਼ਾਕ ਉਡਾਉਂਦੇ ਆ।
ਹੂੰ।
ਜ਼ਬਾਨੀ ਕਲਾਮੀ ਕਰੀ ਜਾਂਦੇ ਆ ਪ੍ਰਸ਼ਾਸਨ। ਮੈਂ ਤਾਂ ਅੱਜ ਦੇ ਅਸੀਂ ਜਿਹੜਾ ਉੱਥੇ ਚੱਕਰ ਵੇਖ ਲਿਆ ਪੁਲ ਤੇ ਜਾ ਕੇ
ਉਹਦੇ ਕੋਲ ਪੈਸੇ ਲੈਣਾ ਰਾਜੇ
ਹੂੰ।
ਵੀ ਪ੍ਰਸ਼ਾਸਨ ਹੀ ਨਚਾਈ ਫਿਰਦਾ ਸਾਰਿਆਂ ਨੂੰ।
ਹੂੰ।
ਇਸ ਕਰਕੇ ਹੁਣ ਵੀ ਸਾਨੂੰ ਇੱਥੇ ਕਹਿੰਦੇ ਸੀ ਵੀ ਤੁਸੀਂ
ਰਾਜੇ ਕੋਲ ਪੈਸੇ ਮਿਲਣੇ, ਰਾਜੇ ਕੋਲ ਲੈਣੇ ਮੈਂ।
ਧਰਨਾ ਚੱਕ ਦਿਓ।
ਹੂੰ।
ਅਸੀਂ ਸਪਾਟ ਕਿਹਾ ਸਾਡੇ ਤੇ ਚਾੜੋ ਤੋਪਾਂ, ਸਾਡੇ ਚਾੜੋ ਟੈਂਕ, ਧਰਨਾ ਅਸੀਂ ਨਹੀਂ ਚੱਕਣਾ, ਜੋ ਤੁਹਾਡੇ ਕੋਲ ਹੁੰਦਾ ਸਾਡੇ ਨਾਲ ਵਰਤਾਅ ਕਰ ਲਓ।
ਹੂੰ। ਜੀ, ਬਹੁਤ ਬਹੁਤ ਧੰਨਵਾਦ।
ਸਾਡੀਆਂ ਲਾਸ਼ਾਂ ਲੁੱਟ ਕੇ ਲੈ ਜਾਓ।
ਅ, ਹੋਰ ਵੀ ਇੱਥੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਆ ਕੇ ਧਰਨਾ ਲਾਇਆ ਵਾ ਤੇ ਲਾਉਣ ਦਾ ਕਾਰਨ ਕੀ ਹੈ। ਦਰਿਆ ਦੇ ਵਿੱਚ ਇੰਨੀ ਮਿੱਟੀ ਆਉਂਦੀ ਆ, ਉਹ ਮਿੱਟੀ ਹੁਣ ਮਾਈਨਿੰਗ ਤੇ ਕਿਉਂ ਰੋਕ ਲਾਈ ਜਾਂਦੀ ਹੈ?
ਹਾਂਜੀ,
ਜਿਹੜੇ ਆਮ ਲੋਕਾਂ ਨੂੰ ਚਾਹੀਦੀ ਹੁੰਦੀ, ਬਹੁਤ ਬਲੈਕ 'ਚ ਵਿਕਦੀ ਹੈ ਇਹ ਰੇਤਾ। ਕੀ ਕਾਰਨ ਆ ਜਿਹੜਾ ਰੇਤਾ ਹੀ ਨਹੀਂ ਚੱਕ ਹੋ ਰਹੀ?
ਉਹ ਅਸੀਂ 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 ਤੇ ਸਰਕਾਰ ਨੂੰ ਅੱਗੇ ਵੀ ਬੇਨਤੀ ਕੀਤੀ ਹੈ, ਜੇ ਜੇ ਤੁਸੀਂ ਚਾਹੋ ਜਿਹੜੀ ਦਰਿਆ ਦੇ ਵਿੱਚ ਮਿੱਟੀ ਆ, ਇਹ ਤੁਸੀਂ ਪਰਚੀ ਲਾ ਦਿਓ, ਰੇਤਾ ਤੇ ਵੀ ਲਾਓ, ਮਿੱਟੀ ਤੇ ਵੀ ਲਾਓ, ਤੇ ਤੁਹਾਡਾ ਕਰੋੜਾਂ ਅਰਬਾਂ ਰੁਪਈਆ ਸਾਧਨ ਬਸਾ ਇਹੋ, ਇਹਦੇ ਨਾਲ ਸੋਨੇ ਦੇ ਬੰਨ ਬਣਾ ਦਿਓ ਭਾਵੇਂ।
ਜੀ। ਹੂੰ। ਜੀ। ਹੂੰ। ਜੀ। ਇਨਕਮ ਦਾ ਸਾਧਨ ਬਣ ਸਕਦਾ ਹੈ। ਹੂੰ।
ਅਸੀਂ ਤੇ ਵਾਰ-ਵਾਰ ਬੇਨਤੀ ਕਰਦੇ ਹਾਂ ਤੇ ਸਾਨੂੰ ਵੀ ਮਾੜਾ ਮੋਟਾ ਸਾਡਾ ਇਦਾਂ ਦਾ ਹੁਣ ਹਾਲ ਬਣਦੇ ਜਾਂਦੇ ਆ ਵੀ ਜੇ ਨਾ ਇਹਦਾ ਸੁਧਾਰ ਕੀਤਾ ਗਿਆ, ਸਾਡੇ ਤੇ ਬੱਚੇ ਨਾ ਪੜ੍ਹ ਸਕਦੇ ਆ, ਨਾ ਕੋਈ ਚੱਜ ਨਾਲ ਰਿਸ਼ਤਾ ਉੱਥੇ ਹੋਣਾ, ਲੰਘਣ ਲਈ ਰਸਤੇ ਬੰਦ ਹੋਏ, ਸੜਕਾਂ ਟੁੱਟੀਆਂ ਵਾ, ਬੰਨ ਟੁੱਟੇ ਆ, ਹਾਲਾਤ ਮਾੜੇ ਆ।
ਜੀ। ਜੀ। ਹੂੰ। ਹੂੰ। ਹੂੰ ਹੂੰ। ਹੂੰ। ਹੂੰ।
ਆ ਸਾਰਾ ਬੰਨ ਇਹ ਜਿਹੜਾ ਪੁਲ ਦਾ ਨਾ, ਇਹ ਡੱਕਾ ਪਹਿਲੋਂ ਕੱਢਿਆ ਜਾਵੇ, ਮਿੱਟੀ ਕੱਢੀ ਜਾਵੇ, ਆ ਕੈਂਚੀਆਂ ਦਾ ਕੋਈ ਕੀਤਾ ਜਾਵੇ, ਕੈਂਚੀਆਂ ਕਿਤੇ ਉੱਚੀਆਂ ਕੀਤੀਆਂ ਜਾਣ।
ਜੀ। ਹੂੰ। ਹੂੰ ਹੂੰ
ਇੱਕ ਹੁਣ ਇਹਦੇ ਵਿੱਚ ਹੋਰ ਸਮਾਨ ਸੁੱਟਿਆ ਪਿਆ, ਲੋਹਾ ਇਹਨਾਂ ਨੇ ਕੱਟ ਕੱਟ ਕੇ, ਉਹ ਨਹੀਂ ਚੁੱਕਣ ਦੇ।
ਅੱਛਾ, ਉਹ ਇਹਨਾਂ ਨੇ ਚੱਕਿਆ ਨਹੀਂ?
ਹਾਂ, ਉਹ ਹਾਲੇ ਚੱਕਿਆ ਨਹੀਂ ਕਿ ਕਈ ਵਾਰ ਕਹਿ ਚੁੱਕੇ ਇਹਨਾਂ ਨੂੰ, ਉਹ ਵੀ ਚੁੱਕਣ ਛੇਤੀ ਤੋਂ ਛੇਤੀ।
ਹੂੰ ਅੱਜ ਐਸਡੀਐਮ ਸਾਹਿਬ ਆਏ ਸੀ, ਉਹਨਾਂ ਨੇ ਕੀ ਭਰੋਸਾ ਦਵਾਇਆ ਜਾਂ ਉਹ ਉਦਾਂ ਹੀ ਚਲ ਗਏ?
ਐਸਡੀਐਮ ਸਾਹਿਬ ਕਹਿੰਦੇ ਵੀ ਅਸੀਂ ਕਰਦੇ ਹਾਂ ਮਸ਼ੀਨਾਂ, ਇੱਕ ਮਸ਼ੀਨ ਆ ਗਈ ਆ, ਚਾਰੇ ਮਸ਼ੀਨਾਂ ਨੂੰ ਕਹੋ ਸਾਰੀਆਂ ਮਸ਼ੀਨਾਂ ਲਿਆਓ, ਫੇਰ ਉੱਠਣਾ ਇੱਥੋਂ, ਲਾ ਕੇ ਚਾਲੂ ਕਰੋ।
ਜੀ। ਹੂੰ
ਜਿਹੜੇ ਬੰਦੇ ਰੋਕਦੇ ਕੋਈ ਜ਼ਬਰਦਸਤੀ ਉਹਨਾਂ ਦੇ ਉੱਤੇ ਪਰਚੇ ਦਰਜ ਕਰੋ।
ਹੂੰ
ਇੱਦਾਂ ਗੱਲ ਠੀਕ ਨਹੀਂ ਵੀ ਇੱਕ ਜੇ ਦਸਾਂ ਪੰਜਾਂ ਬੰਦੇ ਦੀ ਖਾਤਰ ਹਜ਼ਾਰਾਂ ਲੱਖਾਂ ਹੀ ਜਿਹੜਾ ਮਤਲਬ ਬੰਦਾ ਖਰਾਬ ਹੋਵੇ ਤੇ ਬਹੁਤ ਮਾੜੇ ਹਾਲਾਤ ਹੋਈ ਜਾਂਦੇ ਆ।
ਹੂੰ ਹੂੰ ਜੀ।
ਹਾਲੀ ਪਿਛਲੇ ਸਾਲ ਦਾ ਸਾਡਾ ਰਸੂਦ ਨਹੀਂ ਆਉਂਦਿਆ ਕੰਮ, ਉੱਨੀ ਦਾ ਨਹੀਂ ਬਣਵਾਇਆ।
ਹੂੰ ਹੂੰ
ਤੇ ਅਸੀਂ ਸਾਡਾ ਕਿਸੇ ਨਾਲ ਦੁੱਖ ਨਹੀਂ, ਨਾ ਕਿਸੇ ਪਾਰਟੀ ਨਾਲ ਦੁੱਖ, ਨਾ ਅਸੀਂ ਕਿਸੇ ਦਾ ਵਿਰੋਧ ਕਰਦੇ ਹਾਂ, ਪਰ ਸਾਨੂੰ ਕੰਮਾਂ ਦਾ ਮਸਲਾ, ਸਾਨੂੰ ਇਹਨਾਂ ਦੇ ਚੰਮ ਨਹੀਂ, ਕੰਮ ਮਿੱਠੇ ਆ।
ਕੰਮ ਹੋਣੇ ਚਾਹੀਦੇ ਆ। ਜੀ ਜੀ।
ਅਸੀਂ ਤੇ ਵਾਰ-ਵਾਰ ਇਹੋ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹਦਾ ਹੱਲ ਕੀਤਾ ਜਾਵੇ ਤੇ ਸਾਡਾ ਬਚਾਅ ਕੀਤਾ, ਸਾਨੂੰ ਰੋਟੀ ਦਾ ਮਤਲਬ ਕੋਈ ਬਹਾਨਾ ਬਣ ਜੇ ਖਾਣ ਦਾ।
ਹੂੰ ਜੀ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ, ਜਿਹੜੇ ਕਿ ਇੱਥੇ ਪਹੁੰਚੇ ਹੋਏ ਕਿਸਾਨ ਵਾ, ਉਹਨਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਵਾ ਕਿ ਹਰ ਵਾਰ ਪਿਛਲੀਆਂ ਸਰਕਾਰਾਂ ਦੇ ਵੱਲੋਂ ਵੀ ਜਿਹੜਾ ਵਾ ਹੌਸਲਾ ਹੀ ਦਿੱਤਾ ਜਾਂਦਾ ਸੀ, ਕੰਮ ਨਹੀਂ ਕੋਈ ਕੀਤਾ ਜਾਂਦਾ ਸੀ। ਦਰਿਆ ਵੀ ਉਹੀ ਆ, ਪੁਲ ਵੀ ਉਹੀ ਆ, ਇਹਨਾਂ ਦੇ ਉੱਪਰ ਨਾ ਤਾਂ ਇਹਨਾਂ ਨੂੰ ਉੱਚੇ ਕੀਤਾ ਗਿਆ, ਨਾ ਇਹਨਾਂ ਦੇ ਵਿੱਚੋਂ ਮਿੱਟੀ ਕੱਢੀ ਗਈ ਤੇ ਨਾ ਹੀ ਕੋਈ ਹੜ੍ਹ ਰੋਕਣ ਵਾਸਤੇ ਕੋਈ ਪੁਖਤਾ ਪ੍ਰਬੰਧ ਕੀਤੇ ਗਏ। ਲੋਹੀਆਂ ਖਾਸ ਤੋਂ ਪੱਤਰਕਾਰ ਗੁਰਪਾਲ ਸਿੰਘ ਸਤਾਵਗੜ੍ਹ ਦੇ ਨਾਲ ਕੁਲਦੀਪ ਸਿੰਘ ਖਾਲਸਾ, ਲੋਹੀਆਂ ਖਾਸ। ਬਾਬਾ ਜੀ, ਤੁਹਾਨੂੰ ਹੁਣ ਜਿਹੜਾ ਕਿ ਕਿਹਾ ਜਾਂਦਾ ਸਰਕਾਰਾਂ ਦੇ ਵੱਲੋਂ ਕਿ ਤੁਹਾਨੂੰ ਮੁਆਵਜ਼ਾ ਦੇ ਦਿੱਤਾ ਜਾਊਗਾ, ਤੁਹਾਨੂੰ ਮੁਆਵਜ਼ਾ ਚਾਹੀਦਾ ਜਾਂ ਹੜ੍ਹ ਤੋਂ ਰੋਕਣ ਵਾਸਤੇ ਪ੍ਰਬੰਧ ਚਾਹੀਦੇ ਆ?
ਤੇ ਇੱਥੇ ਆਈਡੀਆ ਸਾਹਿਬ ਨੇ ਬੇਨਤੀ ਕੀਤੀ ਸੀ, ਤੁਹਾਨੂੰ ਅਸੀਂ ਮੁਆਵਜ਼ਾ ਬੜਾ ਤੁਰੰਤ ਦਿੱਤਾ। ਮੈਂ ਇਹ ਹੱਥ ਜੋੜ ਕੇ ਬੇਨਤੀ ਕੀਤੀ, ਸਾਹਿਬ ਬਹਾਦਰ, ਸਾਨੂੰ ਸਰਕਾਰਾਂ ਦੇ ਮੁਆਵਜ਼ਿਆਂ ਤੇ ਟੁਕੜਿਆਂ ਦੀ ਲੋੜ ਨਹੀਂ।
ਹੂੰ ਹੂੰ
ਸਾਡਾ ਸਤਿਗੁਰ ਦਾ ਮਿਸ਼ਨ ਆ, ਸਿੱਖਾਂ ਤੋਂ ਕਿਰਤ ਕਰਨੀ ਆ ਤੇ ਵੰਡ ਕੇ ਛਕਣਾ ਵਾ। ਅਸੀਂ ਉਹਦੇ ਸਿੱਖ ਵਾਂ, ਅਸੀਂ ਕੋਈ ਭਿਖਾਰੀ ਨਹੀਂ, ਅਸੀਂ ਹਕੂਮਤਾਂ ਦੇ ਭਿਖਾਰੀ ਨਹੀਂ ਵੀ ਤੁਹਾਡੇ ਠੂਠੇ ਹਨ ਟੁਕੜੇ ਖਾਂਦੇ ਫਿਰੀਏ।
ਹੂੰ ਪਰ ਇੱਥੇ ਅੱਜ ਵੀ ਗੱਲ ਹੜ੍ਹ ਰੋਕਣ ਦੇ ਵਾਸਤੇ ਪ੍ਰਬੰਧਾਂ ਦੀ ਨਹੀਂ, ਮੁਆਵਜ਼ੇ ਬਾਰੇ ਗੱਲ ਕੀਤੀ ਹੈ, ਤੁਹਾਨੂੰ ਮੁਆਵਜ਼ਾ ਮਿਲਿਆ ਜਾਂ ਨਹੀਂ ਮਿਲਿਆ? ਕੀ ਤੁਸੀਂ ਮੁਆਵਜ਼ੇ ਚਾਹੁੰਦੇ ਆ ਵੀ ਹਰ ਵਾਰ ਸਾਡੇ ਪਾਣੀ ਆ ਰਿਹਾ ਤੇ ਸਾਨੂੰ ਮੁਆਵਜ਼ਾ ਮਿਲ ਜਾਵੇ?
ਉਹ ਦੱਸਦਾ ਵੀ ਸਾਨੂੰ ਮੁਆਵਜ਼ਿਆਂ ਦੀ ਸਾਡੇ ਕੋਲ ਜ਼ਿਕਰ ਹੀ ਨਾ ਕਰਿਓ ਕੋਈ ਅਫਸਰ ਸਾਹਿਬਾਨ।
ਹੂੰ ਕੀ ਜਿਹੜਾ ਧਰਨਾ ਵਾ ਕਿੰਨੀ ਦੇਰ ਤੱਕ ਇੱਥੇ ਕਾਇਮ ਰਹੂਗਾ?
ਸਾਡੇ ਜੋ ਧਰਨਾ ਐਸਡੀਐਮ ਸਾਹਿਬ ਨੂੰ ਦੱਸਤਾ, ਅਸੀਂ ਸਾਰੀ ਸੰਗਤ ਸੰਬੋਧਨ ਕਰਤਾ, ਗਿੱਦੜ ਪਿੰਡੀ ਦੇ ਪੱਚੀ ਸਿੰਘ ਰੋਜ਼ ਹੋਇਆ ਕਰਨਗੇ।
ਹੂੰ।